ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਛੋਟੇ ਕਸਬੇ ਵਿੱਚ ਰਾਜ ਅਤੇ ਗੀਤਾ ਦੀ ਵਿਆਹਸ਼ੁਦਾ ਜ਼ਿੰਦਗੀ ਸੀ। ਰਾਜ ਇੱਕ ਬਿਹਤਰੀਨ ਨੌਕਰੀ ਕਰ ਰਿਹਾ ਸੀ ਅਤੇ ਅਕਸਰ ਕੰਮ ਦੇ ਸਬੰਧ ਵਿੱਚ ਵਿਦੇਸ਼ ਜਾਂਦਾ ਰਹਿੰਦਾ। ਗੀਤਾ ਆਪਣੇ ਘਰ ਦੀ ਦੇਖਭਾਲ ਕਰਦੀ ਸੀ, ਪਰ ਇਸ ਸ਼ਾਂਤ ਜ਼ਿੰਦਗੀ ਦੇ ਪਿੱਛੇ ਕੁਝ ਅਜਿਹਾ ਸੀ ਜਿਸ ਦਾ ਰਾਜ ਨੂੰ ਅਹਿਸਾਸ ਵੀ ਨਹੀਂ ਸੀ। ਰਾਜ ਦੇ ਦੋਸਤਾਂ ਵਿੱਚੋਂ ਇੱਕ ਨਾਮ ਰਣਜੀਤ ਸੀ। ਰਣਜੀਤ ਦੀ ਨੌਕਰੀ ਪੁਲਿਸ ਵਿਭਾਗ ਵਿੱਚ ਸੀ, ਪਰ ਉਸ ਦੀ ਯਾਰੀ ਗੀਤਾ ਨਾਲ ਹੱਦੋਂ ਵੱਧ ਸੀ। ਇਹ ਗੱਲ ਰਾਜ ਨੂੰ ਦੇਰ ਨਾਲ ਸਮਝ ਆਈ। ਇੱਕ ਵਾਰ ਰਾਜ ਬਿਨਾਂ ਦੱਸੇ ਲੰਡਨ ਤੋਂ ਵਾਪਸ ਆਇਆ। ਉਸ ਦੀ ਗੈਰ ਮੌਜੂਦਗੀ ਵਿੱਚ ਗੀਤਾ ਦੇ ਨਜ਼ਦੀਕ ਰਣਜੀਤ ਮਿਲਿਆ। ਰਾਜ ਨੇ ਰਣਜੀਤ ਨੂੰ ਆਪਣੇ ਘਰ ਵਿੱਚ ਦੇਖਿਆ, ਜਿਸ ਨਾਲ ਤਕਰਾਰ ਹੋਈ। ਰਣਜੀਤ ਨੇ ਆਪਣੀ ਪੁਲਿਸ ਦੀ ਨੌਕਰੀ ਦੀ ਧੌਂਸ ਦਿਖਾਈ, ਪਰ ਗੱਲ ਖਤਮ ਨਹੀਂ ਹੋਈ। ਗੀਤਾ ਨੇ ਰਾਜ ਦੇ ਸਾਹਮਣੇ ਰਣਜੀਤ ਨਾਲ ਆਪਣਾ ਰਿਸ਼ਤਾ ਮੰਨ ਲਿਆ। ਇਸ ਤੋਂ ਬਾਅਦ ਰਾਜ ਨੂੰ ਸਬੂਤਾਂ ਦੀ ਲੋੜ ਸੀ। ਕੁਝ ਦਿਨ ਬਾਅਦ ਉਸਨੇ ਗੀਤਾ ਦਾ ਫੋਨ ਚੈੱਕ ਕੀਤਾ। ਉੱਥੇ ਉਹਨਾਂ ਦੀਆਂ ਚੈਟਾਂ, ਫੋਨ ਫੋਟੋਆਂ ਅਤੇ ਵੀਡੀਓਜ਼ ਮਿਲੀਆਂ, ਜਿਨ੍ਹਾਂ ਨੇ ਸਾਰੀ ਹਕੀਕਤ ਬਿਆਨ ਕਰ ਦਿੱਤੀ। ਪਰ ਇਸ ਤੋਂ ਵੀ ਭਿਆਨਕ ਸੱਚਾਈ ਉਸ ਸਮੇਂ ਸਾਹਮਣੇ ਆਈ ਜਦੋਂ ਕੁਝ ਵੀਡੀਓਜ਼ ਵਿੱਚ ਰਣਜੀਤ ਕਿਰਦਾਰਹੀਨਤਾ ਉਸ ਦੀ ਨਾਬਾਲਿਗ ਧੀ ਨਾਲ ਦਿਖਾਈ ਦਿੱਤੀ। ਇਹ ਹੱਕੀ ਬੱਕੀ ਕਰ ਦੇਣ ਵਾਲੀ ਸੱਚਾਈ ਸੀ। ਰਾਜ ਤੁਰੰਤ ਪੁਲਿਸ ਕੋਲ ਗਿਆ। ਪੁਲਿਸ ਨੇ ਰਣਜੀਤ, ਗੀਤਾ ਦੋਵਾਂ ਨੂੰ ਗ੍ਰਿਫਤਾਰ ਕੀਤਾ। ਪਤਾ ਲੱਗਿਆ ਕਿ ਰਣਜੀਤ ਪੁਲਿਸ ਵਿੱਚ ਨਹੀਂ ਸੀ, ਸਿਰਫ ਲੋਕਾਂ ਨੂੰ ਧੋਖਾ ਦੇ ਰਿਹਾ ਸੀ। ਉਹਨਾਂ ਖਿਲਾਫ ਪੋਕਸੋ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਹੁਣ ਅਦਾਲਤ ਵਿੱਚ ਮਾਮਲਾ ਚੱਲ ਰਿਹਾ ਹੈ ਅਤੇ ਇਸ ਜੁਰਮ ਦੀ ਭਿਆਨਕ ਸੱਚਾਈ ਸਾਹਮਣੇ ਆਈ। ਇਸ ਕਹਾਣੀ ਨਾਲ ਸਾਨੂੰ ਸਿੱਖਣ ਵਾਲੀ ਗੱਲ ਇਹ ਹੈ ਕਿ ਆਪਣੇ ਬੱਚਿਆਂ ਦੀ ਰੱਖਿਆ ਕਰਨੀ ਬਹੁਤ ਜ਼ਰੂਰੀ ਹੈ ਅਤੇ ਕਿਸੇ ਉੱਪਰ ਢਿਲਾਈ ਨਾ ਵਰਤੋ। ਹਮੇਸ਼ਾ ਜਾਗਰੂਕ ਰਹੋ, ਕਿਉਂਕਿ ਕਈ ਵਾਰ ਖਤਰਾ ਉਹਨਾਂ ਤੋਂ ਹੁੰਦਾ ਹੈ ਜਿਨ੍ਹਾਂ ਉੱਤੇ ਅਸੀਂ ਸਭ ਤੋਂ ਵੱਧ ਭਰੋਸਾ ਕਰਦੇ ਹਾਂ। ਧੰਨਵਾਦ।